ਅੱਜ ਮੈਂ ਕੰਡੀਜੀਰ ਖ਼ਬਰ ਚ ਖ਼ਬਰ ਪੜ੍ਹ ਰਿਆ ਸੀ ਜਿੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਸਪੋਰਟਸ ਪਰਸਨ ਨੇ ਜਿਹੜੇ ਹੁਣੇ ਮੈਂਬਰ ਪਾਰਲਮੈਂਟ ਬਣੇ ਨੇ ਬੰਦਰ ਕਾਨ ਉਹਨਾਂ ਨੇ ਆਪ ਦੀ ਪਾਰਟੀ ਦਾ ਹਾਰ ਦਾ ਕਾਰਨ ਜਿਹੜਾ ਭਗਵਾਨ ਸ੍ਰੀ ਉਹਨਾਂ ਦਾ ਮੁੱਖ ਮੰਤਰੀ ਕਹਿੰਦਾ ਸੀ ਕਿ 13 ਜ਼ੀਰੋ ਸਕੋਰ ਹੋਊ ਉਹਦਾ 13 ਜ਼ੀਰੋ ਦੀ ਜਗ੍ਹਾ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਏ। ਔਰ ਤਿੰਨ ਸੀਟਾਂ ਤੇ ਵੀ ਕੋਈ ਲੀਡ ਇਹਨਾਂ ਦੀ ਐਕਟੀਵਟੀ ਵੱਡੀ ਨਹੀਂ। ਉਹ ਅੱਜ ਕਹਿ ਰਿਹਾ ਕੋ ਲੀਡਿੰਗ ਇੰਗਲਿਸ਼ ਨਿਊਜ਼ਪੇਪਰ 'ਤੇ ਕਿ ਸਾਦੀ ਹਾਰ ਦਾ ਕਾਰਨ ਅਫਸਰशाही ਵੱਡੀ। ਸਾਥ ਸਗੇ ਜੀ ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਕੀ ਮਤਲਬ ਕਿ ਵੋਟਾਂ ਇਹ ਕੰਮ ਦੇ ਆਧਾਰ 'ਤੇ ਨਹੀਂ ਮੰਗਦੇ ਸੀ। ਉਹਨਾਂ ਨੂੰ ਪਤਾ ਕੰਮ ਕੀਤਾ ਕੋਈ ਨਹੀਂ। ਕਾਰਗੁਜ਼ਾਰੀ ਜ਼ੀਰੋ ਹਰ ਵਰਗ ਚਾਹੇ ਮਲਾਜ਼ਮ ਨੌਜਵਾਨ ਦੁਕਾਨਦਾਰ ਹੈ ਵਪਾਰੀ ਹੈ ਹਰ ਵਰਗ ਦੁਖੀ ਕਿਸਾਨ ਹੈ ਹਰ ਵਰਗ ਦੁਖੀ ਕਹਿੰਦੇ ਜੇ ਕੰਮ ਕੀਤੇ ਹੁੰਦੇ ਤੇ ਲੋਕਾਂ ਨੇ ਵੋਟਾਂ ਪਾਉਂਦੀਆਂ ਸੀ ਮਗਰ ਸਰਕਾਰ ਆਪਣੀ ਕਾਰਗੁਜ਼ਾਰੀ ਤੇ ਵੋਟ ਨਹੀਂ ਮੰਗ ਰਹੀ ਕਹਿੰਦਾ ਜੀ ਸਾਨੂੰ ਬਿਰੋਕਰੇਸੀ ਨੇ ਅਫਸਰ ਸਾਹਿਬ ਨੇ ਮਰਵਾਇਆ ਕਿ ਫਿਰ ਇਹ ਤਾਂ ਸਿੱਧੇ ਮੰਨਣਾ ਹੋ ਗਿਆ ਕੰਗਸਾਹਬ ਕਿ ਤੁਸੀਂ ਅਫਸਰ ਸਾਹਿਬ ਦੀ ਮਦਦ ਪਾਉਦੇ ਸੀ ਫਿਰ ਚੋਣ ਕਮਿਸ਼ਨ ਨੂੰ ਮੈਂ ਕਹਿੰਦਾ ਨੋਟਿਸ ਲੋ ਆ ਬਾਅ ਇਲੈਕਸ਼ਨ ਆਈ ਹੈ ਕਿ ਅਫਸਰ ਸਾਹਿਬ ਦੇ ਫਿਰ ਪ੍ਰੈਸ਼ਰ ਕ੍ਰੀਏਟ ਕਰਨ ਦੀ ਕੋਸ਼ਿਸ਼ ਨਹੀਂ ਕਰਦੇ ਕਿ ਇਹ ਨਾਲ ਇਹ ਹਰ ਤਰੀਕੇ ਦਾ ਹਦਕੰਡਾ ਪਲਾਉਣਾ ਅਫਸਰਾਂ ਤੋਂ ਪ੍ਰੈਸ਼ਰ ਕਰਕੇ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਸੀ ਕਹਿੰਦੇ ਹਾਰ ਦਾ ਕਾਰਨ ਅਫਸਰ ਬਣੇ ਤੇ ਕੀ ਹੁਣ ਜਿੱਤ ਦਾ ਕਾਰਨ ਭਗਵੰਤ ਮਾਨ ਲਈ ਉਦੀ ਪਾਲਿਸੀ ਨਹੀਂ ਮਗਰ ਅਫਸਰ ਬਣਣਾ ਤੁਹਾਡੀ ਜਿੱਤ ਦਾ ਕਾਰਨ ਮਾਈ ਇਲੈਕਸ਼ਨ ਚ ਜੇ ਜਿੱਤ ਹੁੰਦੀ ਹੈ ਮਗਰ ਅੱਜ ਇਲੈਕਸ਼ਨ ਕਮਿਸ਼ਨ ਨੂੰ ਵੀ ਇਸ਼ੂ ਇੱਕ ਸੀਰੀਅਸ ਨੋਟਿਸ ਕਿ ਅਫਸਰशाही ਸਰਕਾਰ ਉਹਨਾਂ ਦੇ ਦਖਲ ਦੇ ਨਾਲ ਲੋਕਾਂ ਤੇ ਪ੍ਰੈਸ਼ਰ ਬਣਾ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਔਰ ਕਮਾਲ ਦੀ ਗੱਲ ਹੈ 2.5 ਸਾਲ ਦੀ ਤੁਹਾਡੀ ਸਰਕਾਰ ਅਫਸਰ ਜੀ ਤੁਹਾਡੇ ਅੱਖੇ ਨਹੀਂ ਲੱਗਦੇ ਤੇ ਕਿਤੇ ਨਾ ਕਿਤੇ ਅਫਸਰ ਸਿਆਣੇ ਨੇ ਵੀ ਤੁਹਾਡੇ ਵਰਗੇ ਨਿਕੰਮੇ ਬੰਦਿਆਂ ਨੇ ਆਖੇ ਲਾ ਕੇ ਪੰਜਾਬ ਦਾ ਬੇਡਾ ਕਰ ਕਰਾਉਣਾ ਔਰ ਅੱਜ ਬਹਿ ਕੇ ਤੁਸੀਂ ਇਹ ਕਹਿ ਰਹੇ ਹੋ ਕਿ ਲੋਕ ਪਲਟੂ ਰਾਜ ਨੂੰ ਅਲਟੂ ਪਲਟੂ ਰਾਜ ਨੂੰ ਛੱਡ ਕੇ ਕਿਸੇ ਹੋਰ ਕੈਂਡੀਡੇਟ ਨੂੰ ਚੁਣਣ ਤੇ ਪਲਟੂ ਰਾਜ ਦਾ ਤੁਸੀਂ ਚਾਰੇ ਬੈਠੇ ਸੀ ਵਿੱਚ ਤੀਨੂ ਸਾਹਿਬ ਸਤਕਾਰਯੋਗ ਨੇ ਪਹਿਲਾਂ ਬਸਪਾ ਚੇ ਸੀ ਫਿਰ ਅਕਾਲੀ ਜਲ ਚ ਆਏ ਤੇ ਫਿਰ ਉਹ ਆਪ ਆਦਮੀ ਪਾਰਟੀ ਚ ਮਲਵਿੰਦਰ ਕੰਗ ਪਹਿਲਾਂ ਯੂਥ ਦੀ ਪੋਲਿਟਿਕਸ ਕਿਸੇ ਪਾਰਟੀ ਚੋਂ ਕੀਤੀ ਫੇਰੇ ਭਾਜਪਾ ਦੇ ਗਏ ਸ਼ਰਮਾ ਜੀ ਦੇ ਅਸ਼wini ਸ਼ਰਮਾ ਦੀ ਜੇ ਨਿਕਟਵਰਤੀ ਸਾਥੀ ਜਨ ਭਾਜਪਾ ਤੋਂ ਅਜੇ ਆਮ ਆਦਮੀ ਪਾਰਟੀ ਤੇ ਆ ਸਾਡੇ ਧਾਲੀਆਲ ਸਾਹਿਬ ਪਹਿਲਾਂ ਕਾਂਗਰਸ ਚ ਸੀ ਤੇ ਹੁਣ ਮੇਨੂੰ ਲੱਗਦਾ ਥੋੜਾ ਜਿਹਾ ਸ਼ਹਿਦ ਪੀਪੀਪੀ ਚ ਵੀ ਗਏ ਤੇ ਹੁਣ ਇਹ ਆਮ ਆਦਮੀ ਪਾਰਟੀ ਤੇ ਤੇ ਚੌਥੇ ਭੜਵਜੀ ਪਹਿਲਾਂ ਭਾਜਪਾ ਚ ਸੀ ਤੇ ਅੱਜ ਆਮ ਆਦਮੀ ਪਾਰਟੀ ਆ ਗਈ ਤੁਸੀਂ ਪੰਟੂ ਰਾਹ ਦੀ ਗੱਲ ਕਰੋ ਸਭ ਤੋਂ ਵੱਡੇ ਪੰਟੂ ਰਾਹ ਦਾ ਤੁਹਾਡੀ ਫੋਟੋ ਲਾਉਣੀ ਚਾਹੀਦੀ ਸਰ ਕਿ ਇਨਾ ਪੰਟੂ ਰਾਹ ਮਾ ਤੋਂ ਬਚੋ ਇਸ ਲਈ ਗੱਲ ਕਰਨ ਤੋਂ ਪਹਿਲਾਂ ਅਕਾਲ ਸਾਹਿਬ ਐਮਪੀ ਬਣਦੇ ਹੋ ਤੁਹਾਨੂੰ ਵਧਾਈ ਹੋਵੇ ਨਵੇਂ ਕਿਤੇ ਨਾ ਕਿ ਜੇ ਸਮਝ ਕੇ ਗੱਲ ਕਰੋ ਸਾਰੇ ਮਾਈਨਿੰਗ ਡਿਪਾਰਟਮੈਂਟ ਉੱਤੇ ਤੁਹਾਡੀ ਪਾਦਤ ਤੇ ਸੀ ਜਿਨ੍ਹਾਂ ਦੇ ਪਰਚੇ ਜਦ ਸੀ ਸਾਰੇ ਤੁਹਾਡੀ ਪਾਦਤ ਤੇ ਸੀ ਔਰ ਫਿਰ ਤੁਸੀਂ ਗੱਲ ਕਰੋ ਅਜ ਮਾਈਨਿੰਗ ਤੁਸੀਂ ਗੱਲ ਕਰੋ ਅਪਲਟੂ ਰਾਮਾ ਜੀ ਤੁਸੀਂ ਗੱਲ ਕਰੋ ਕਿ ਤੁਹਾਨੂੰ ਅਫਸਰ ਮਦਦ ਨਹੀਂ ਕਰਦੇ ਜਾਂ ਅਗ ਸੰਚਾਈ ਲਈ ਤੁਹਾਨੂੰ ਇਲੈਕਸ਼ਨ ਜਿਤਾਉਣ ਲਈ ਮਤਲਬ ਥੋੜੀ ਕਾਰਗੁਜ਼ਾਰੀ ਨਹੀਂ ਮਿਲ ਇਸ ਲਈ ਮੈਂ ਇਲੈਕਸ਼ਨ ਕਮਿਸ਼ਨ ਵੀ ਚਾਹੂੰਗਾ ਕਿ ਜਿੰਨੇ ਅਫਸਰ ਜਲੰਧਰ ਪਾਈ ਇਲੈਕਸ਼ਨ 'ਤੇ ਲੱਗੇ ਉਹਨਾਂ ਨੂੰ ਇਮੀਡੀਏਟਲੀ ਇਹ ਬਦਲੀ ਕੀਤੀ ਜਾਵੇ ਇਲੈਕਸ਼ਨ ਕਮਿਸ਼ਨ ਆਪ ਦੀ ਮਰਜ਼ੀ ਨਾਲ ਅ ਅਫਸਰ ਲਾਉਣ ਸੋ ਥੈਟ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਤੇ ਹੋ ਸਕੇ